ਵਿਰਕ ਸਾਹਿਬ, ਸ਼੍ਰੋਮਣੀ ਕਮੇਟੀ ਦੀ ਐਗਜ਼ੈਕਟਿਵ ਕਮੇਟੀ ਵੱਲੋਂ ਅੱਜ ਇੱਕ ਫੈਸਲਾ ਲਿਆ ਗਿਆ, ਉਹਨੂੰ ਤੁਸੀਂ ਕਿਵੇਂ ਵੇਖਦੇ ਹੋ?
ਵੇਖੋ ਸੰਧੂ ਸਾਹਿਬ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਿੱਖ ਪੰਥ ਦੀ ਸਿਰਮੌਰ ਸੰਸਥਾ ਹੈ। ਉਹਦੇ ਚੋਂ ਜਿਹੜੀ ਹਰ ਸਾਲ 15 ਮੈਂਬਰੀ ਐਗਜ਼ੈਕਟਿਵ ਚੁਣੀ ਜਾਂਦੀ ਹੈ, ਉਹਦੇ ਵਿੱਚੋਂ ਅੱਜ ਬੜੇ ਵੱਡੇ ਅਹਿਮ ਫੈਸਲੇ ਉਹਨਾਂ ਨੇ ਲਏ ਆ। ਸਭ ਤੋਂ ਵੱਡਾ ਫੈਸਲਾ ਤਾਂ ਉਹਨਾਂ ਨੇ ਇਹ ਆ ਕਿ ਜਿਹੜਾ ਪੰਥ ਦੀ ਆਵਾਜ਼ ਸੀ ਜਿਹੜੀ ਕਿ ਜੋ ਗਿਆਨੀ ਹਰਪ੍ਰੀਤ ਸਿੰਘ ਨੇ ਸਿੰਘ ਸਾਹਿਬ ਦੇ ਰੁਤਬੇ ਤੇ ਹੁੰਦਿਆਂ ਗਲਤ ਗੱਲਾਂ ਕੀਤੀਆਂ, ਉਹਦੀ ਇੱਕ ਰਿਪੋਰਟ ਜਿਹੜੀ ਹੈ ਉਹ ਪੇਸ਼ ਹੋਈ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੋਲ। ਉਸ ਰਿਪੋਰਟ ਦੇ ਮੁਤੱਲਕ ਜਿਹੜੀ ਐਗਜ਼ੈਕਟਿਵ ਬਾਡੀ ਨੇ ਇਹਨੂੰ ਸੇਵਾਵਾਂ ਤੋਂ ਮੁਕਤ ਕਰ ਦਿੱਤਾ। ਅੱਜ ਉਸ ਰਿਪੋਰਟ ਦੀ ਪ੍ਰੋੜਤਾ ਕੀਤੀ ਸਾਰੀ ਸਮੁੱਚੀ ਐਗਜ਼ੈਕਟਿਵ ਨੇ ਫਿਰ ਦੁਬਾਰਾ ਕਿ ਉਹ ਰਿਪੋਰਟ ਬਿਲਕੁਲ ਇਨ ਬਿਨ ਜਾਇਜ਼ ਹੈ।
ਜਾਇਜ਼ ਹੈ।
ਬਹੁਤ ਸਾਰੇ ਇਹੋ ਜਿਹੇ ਘਟੀਆ ਕਿਸਮ ਦੇ ਲੋਕ ਜਿਨ੍ਹਾਂ ਨੂੰ ਕਿਸੇ ਕਾਇਦੇ ਕਾਨੂੰਨ ਦਾ ਨਹੀਂ ਪਤਾ, ਉਹ ਬੜਾ ਵੱਡਾ ਗੰਦਾ ਰੌਲਾ ਪਾਉਂਦੇ ਸੀ ਕਿ ਜਾਣ ਕੇ ਕੀਤਾ ਹੈ ਜੀ, ਐਵੇਂ ਨਹੀਂ ਕਰ ਸਕਦੇ ਜੀ, ਉਹ ਪੰਥ ਦੇ ਜਥੇਦਾਰ ਨੇ ਜੀ, ਉਹ ਇੰਜ ਏ ਜੀ, ਉਂਝ ਏ। ਪੰਥ ਦੇ ਜਥੇਦਾਰ ਦਾ ਕੋਈ ਸੰਵਿਧਾਨ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ। 1925 ਦੇ ਸੰਵਿਧਾਨ ਦੇ ਅਧੀਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨਿਯੁਕਤੀਆਂ ਕਰਦੀ ਹੈ ਤੇ ਮੁਲਾਜ਼ਮਾਂ ਦੀਆਂ ਭਰਤੀਆਂ ਵੀ ਕਰਦੀ ਹੈ ਤੇ ਜਿਹੜਾ ਸਾਰਾ ਸਮੁੱਚੇ ਪ੍ਰਬੰਧ ਨੂੰ ਸੰਭਾਲਦੀ ਪਈ ਹੈ, 1925 ਐਕਟ ਦੇ ਅਧੀਨ ਸੰਭਾਲਦੀ ਪਈ ਹੈ। ਉਹਨਾਂ ਨੂੰ ਅਧਿਕਾਰ ਸੀ, ਉਹਨਾਂ ਨੇ ਕਮੇਟੀ ਬਣਾ ਕੇ ਉਸ ਗੱਲ ਦਾ ਫੈਸਲਾ ਲਿਆ ਕਿ ਪਹਿਲਾਂ ਕਮੇਟੀ ਸਾਡੀ ਰਿਪੋਰਟ ਤਿਆਰ ਕਰੇ। ਕਮੇਟੀ ਨੇ ਜੋ ਜੋ ਦਮਦਮਾ ਸਾਹਿਬ 'ਚ ਇਹਨਾਂ ਨੇ ਅਵਗਿਆ ਕੀਤੀ, ਉਹਦਾ ਹਵਾਲਾ ਦਿੱਤਾ, ਜੋ ਇਹਨਾਂ ਦੇ ਰਿਸ਼ਤੇਦਾਰਾਂ ਨੇ ਦੋਸ਼ ਲਾਏ ਉਹਦਾ ਹਵਾਲਾ ਦਿੱਤਾ, ਜੋ ਇਹਨਾਂ ਨੇ ਜਾ ਕੇ ਪਤਿਤ ਲੋਕਾਂ ਨੂੰ ਸਰਪਾਓ ਦਿੱਤੇ, ਉਹਨਾਂ ਦੇ ਵਿਆਹਾਂ ਪ੍ਰੋਗਰਾਮਾਂ ਤੇ ਜਾ ਕੇ ਜਿਹੜੇ ਸ਼ਮੂਲੀਅਤ ਕੀਤੀ, ਉਹ ਪੰਥ ਦੀਆਂ ਭਾਵਨਾਵਾਂ ਦੇ ਉਲਟ ਸਾਰੀ ਗੱਲ ਸੀ। ਉਹਦਾ ਜਿਹੜਾ ਸਾਰਾ ਫੈਸਲਾ ਲੇਖਾ ਜੋਖਾ ਕਮੇਟੀ ਨੇ ਕਰਕੇ ਰਿਪੋਰਟ ਪੇਸ਼ ਕੀਤੀ ਤੇ ਐਗਜ਼ੈਕਟਿਵ ਨੇ ਉਹਨੂੰ ਪਾਸ ਕਰ ਲਿਆ, ਮੰਨ ਲਿਆ। ਉਹਨਾਂ ਨੇ ਗਿਆਨੀ ਹਰਪ੍ਰੀਤ ਸਿੰਘ ਦੀਆਂ ਸੇਵਾਵਾਂ ਜਿਹੜੀਆਂ ਸੀ ਉਹ ਖਤਮ ਕਰ ਦਿੱਤੀਆਂ। ਇੱਕ ਤਾਂ ਉਹਦੀ ਪ੍ਰੋੜਤਾ ਹੋਈ ਹੈ ਹਾਂਜੀ, ਦੂਜੇ ਨੰਬਰ ਤੇ ਅੱਜ ਕਮੇਟੀ ਨੇ ਗਿਆਨੀ ਹਰਪ੍ਰੀਤ ਸਿੰਘ ਦੇ ਮੁਤੱਲਕ ਸਤਿਕਾਰਯੋਗ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ, ਉਹਨਾਂ ਨੇ ਇੱਕ ਪੋਸਟ ਪਾਈ ਸੀ ਫੇਸਬੁੱਕ ਤੇ।
ਜੀ।
ਉਹਦੇ ਸੰਬੰਧ ਵਿੱਚ ਵੀ ਐਗਜ਼ੈਕਟਿਵ ਨੇ ਇੱਕ ਬੇਨਤੀ ਕੀਤੀ ਹੈ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਕਿ ਜਿਹੜੇ ਪੰਥਕ ਮੁੱਦੇ ਨੇ, ਪੰਥਕ ਜਜ਼ਬਾਤ ਨੇ ਜਿਹੜੇ, ਉਹਨਾਂ ਨੂੰ ਸੋਸ਼ਲ ਮੀਡੀਆ ਦੇ ਪਲੇਟਫਾਰਮ ਤੇ ਜੱਗ ਜ਼ਾਹਰ ਨਾ ਕੀਤਾ ਜਾਵੇ।
ਕੀਤਾ ਜਾਵੇ ਜੀ।
ਹਾਂਜੀ, ਕਿਉਂਕਿ ਸਾਡੀ ਮਰਿਆਦਾ ਕੁਝ ਹੋਰ ਹੈ, ਇਹ ਇੱਕ ਸਮਾਜਿਕ ਤਾਣੇ ਬਾਣੇ ਦੀ ਉਲਝੀ ਹੋਈ ਚੀਜ਼ ਹੈ ਫੇਸਬੁੱਕ ਜਿਹੜੀ ਹੈ, ਇਸ ਕਰਕੇ ਇਹਨੂੰ ਇੱਧਰ ਜੱਗ ਜ਼ਾਹਰ ਨਾ ਕੀਤਾ ਜਾਵੇ, ਉਹਨਾਂ ਨੇ ਬੇਨਤੀ ਕੀਤੀ ਹੈ। ਤੀਜਾ, ਉਹਨਾਂ ਨੇ ਹਰਜਿੰਦਰ ਸਿੰਘ ਧਾਮੀ ਜਿਹੜੇ ਸਾਡੇ ਪ੍ਰਧਾਨ ਨੇ ਸ਼੍ਰੋਮਣੀ ਕਮੇਟੀ ਦੇ, ਉਹਨਾਂ ਨੂੰ ਬੇਨਤੀ ਕੀਤੀ ਕਿ ਉਹ ਆਪਦਾ ਅਸਤੀਫਾ ਵਾਪਸ ਲੈ ਕੇ ਮੁੜ ਜਿਹੜੀ ਹੈ ਪੰਥ ਦੀਆਂ ਸੇਵਾਵਾਂ ਨੂੰ ਨਿਭਾਉਣ।
ਨਿਭਾਉਣ।
ਅੱਜ ਜਿਹੜੇ ਅਹਿਮ ਮੁੱਦੇ ਸੀ ਉਹ ਜਿਹੜੇ ਇੱਥੇ ਵਿਚਾਰੇ ਗਏ ਆ। ਇਹਨਾਂ ਮੁੱਦਿਆਂ ਦੀ ਮੈਂ ਜਿਹੜੀ ਆ ਆਪਦੇ ਦਿਲੋਂ ਭਾਵਨਾ ਆਪਦੀ ਪ੍ਰਗਟ ਕਰਦਾ ਤੇ ਐਗਜ਼ੈਕਟਿਵ ਦੀ ਸੋਭਾ ਕਰਦਾ, ਇਸ ਗੱਲ ਦੇ ਵਿੱਚ ਸ਼ਲਾਘਾ ਕਰਦਾ। ਐਗਜ਼ੈਕਟਿਵ ਨੇ ਵਾਕਿਆ ਜਿਹੜੇ ਪੰਥ ਦੇ ਨਾਲ ਖੜ ਕੇ ਜਿਹੜੇ ਪੰਥ ਦੇ ਮੁੱਦਿਆਂ ਦੇ ਉੱਤੇ ਖੁੱਲ੍ਹ ਕੇ ਵਿਚਾਰ ਕਰਕੇ ਆਪਦੀ ਜਿਹੜੀ ਭਾਵਨਾ ਨੂੰ ਪ੍ਰਗਟ ਕੀਤਾ, ਇਸ ਕਰਕੇ ਸਮੁੱਚੀ ਐਗਜ਼ੈਕਟਿਵ ਦਾ ਬਹੁਤ ਬਹੁਤ ਧੰਨਵਾਦ ਹੈ। ਹਾਂਜੀ।
ਵਿਰਕ ਸਾਹਿਬ, ਗਿਆਨੀ ਹਰਪ੍ਰੀਤ ਸਿੰਘ ਜਦੋਂ ਮੁੱਖ ਜਥੇਦਾਰ ਸੀਗੇ ਅਕਾਲ ਤਖਤ ਸਾਹਿਬ ਸਰ, ਉਦੋਂ ਉਹਨਾਂ ਦਾ ਬੋਲ ਦਾ ਰਵੱਈਆ ਕੁਝ ਹੋਰ ਸੀ, ਭਾਸ਼ਾ ਕੁਝ ਹੋਰ ਸੀ। ਜਦੋਂ ਦਾ ਉਹਨਾਂ ਨੂੰ ਉਹਨਾਂ ਤੋਂ ਲਾਂਭੇ ਕਰ ਦਿੱਤਾ ਗਿਆ, ਉਦੋਂ ਦਾ ਉਹਨਾਂ ਦੀ ਭਾਸ਼ਾ ਵੀ ਹੋਰ ਹੋ ਗਈ, ਉਹਨਾਂ ਦਾ ਰੂਪ ਵੀ ਹੋਰ ਹੋ ਗਿਆ। ਉਹਨੂੰ ਤੁਸੀਂ ਕਿਵੇਂ ਵੇਖਦੇ ਹੋ?
ਇਸ ਵੇਲੇ ਗਿਆਨੀ ਹਰਪ੍ਰੀਤ ਸਿੰਘ ਬੁਖਲਾਹਟ ਵਿੱਚ ਨੇ।
ਜੀ।
ਜੋ ਉਹਨਾਂ ਦਾ ਰਵੱਈਆ ਬੋਲਣ ਦਾ, ਉਹ ਕਿਸੇ ਸੰਗਤ ਨੂੰ ਮਨਜ਼ੂਰ ਨਹੀਂ।
ਜੀ।
ਸੰਗਤ ਨੇ ਉਹਨਾਂ ਨੂੰ ਬੜਾ ਵੱਡਾ ਸਤਿਕਾਰ ਦਿੱਤਾ।
ਜੀ।
ਇਹਦੇ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ। ਮੇਰੇ ਵਰਗਾ ਨਿਮਾਣਾ ਬੰਦਾ ਵੀ ਲੰਘਦਿਆਂ ਟੱਪਦਿਆਂ ਇਹ ਸੋਚ ਕੇ ਜਾਂਦਾ ਸੀ ਕਿ ਮੈਂ ਸਤਿਕਾਰਯੋਗ ਸਿੰਘ ਸਾਹਿਬ ਜੀ ਦੇ ਦਰਸ਼ਨ ਕਰਕੇ ਜਾਣੇ, ਉਹਨਾਂ ਨੂੰ ਮਿਲ ਕੇ ਜਾਣਾ। ਪਰ ਜਦੋਂ ਉਹਨਾਂ ਦੀ ਇਹ ਸਾਰੀ ਥਿਊਰੀ ਦਾ ਪਤਾ ਲੱਗਾ ਕਿ ਉਹ ਸਿੱਖ ਵਿਰੋਧੀ ਤਾਕਤਾਂ ਦੇ ਹੱਥਾਂ ਵਿੱਚ ਖੇਡਣ ਲੱਗ ਪਏ ਨੇ, ਉਹਨਾਂ ਦੇ ਰਿਲੇਸ਼ਨ ਸਿੱਧੇ ਦਿੱਲੀ ਨਾਲ ਹੋ ਤੁਰੇ ਨੇ, ਉਹ ਮਰਿਆਦਾ ਦੇ ਉਲਟ ਗੱਲਾਂ ਕਰਨ ਲੱਗ ਪਏ ਨੇ, ਤੇ ਸਾਡੀਆਂ ਭਾਵਨਾਵਾਂ ਵੀ ਪਿੱਛੇ ਹਟ ਗਈਆਂ ਵੀ ਨਹੀਂ ਯਾਰ, ਨਹੀਂ, ਜਿਹੜੀ ਗੱਲ ਅਸੀਂ ਸੋਚਦੇ ਪਏ ਸੀ ਉਹ ਗੱਲ ਹੈ ਨਹੀਂ।
ਜੀ।
ਇਸ ਕਰਕੇ ਅਸੀਂ ਤਾਂ ਅਕਾਲੀ ਫੂਲਾ ਸਿੰਘ ਵਰਗੇ ਅਵਾਰਡ ਵੀ ਉਹਨਾਂ ਨੂੰ ਦਿੱਤੇ ਹੋਏ ਆ, ਪਰ ਹੁਣ ਮਨ ਤੇ ਕਈ ਵਾਰ ਪਛਤਾਵਾ ਵੀ ਹੁੰਦਾ ਵੀ ਨਹੀਂ ਯਾਰ, ਜਿਹੜੀ ਗੱਲ ਅਸੀਂ ਸੋਚ ਕੇ ਚੱਲੇ ਸੀ ਉਹ ਗੱਲ ਨਹੀਂ। ਇਹ ਸ਼ਬਦ ਸ਼ਬਦ ਹੀ ਸਨ ਉੱਚੇ ਉੱਚੇ ਜਿਹੜੇ ਬੋਲੇ ਜਾਂਦੇ ਸੀ, ਵਿੱਚ ਕੁਝ ਵੀ ਨਹੀਂ। ਇਸ ਵੇਲੇ ਉਹਨਾਂ ਦਾ ਜਿਹੜਾ ਮਕਸਦ ਸੀ ਨਾ, ਉਹ ਮਕਸਦ ਦਾ ਸੱਚ ਸਾਹਮਣੇ ਆ ਗਿਆ। ਉਹ ਮਕਸਦ ਉਹਨਾਂ ਦਾ ਪੂਰਾ ਨਹੀਂ ਹੋਇਆ। ਉਹ ਚਾਹੁੰਦੇ ਸਨ ਕਿ ਕਿਸੇ ਨਾ ਕਿਸੇ ਤਰੀਕੇ ਨਾਲ ਮੈਂ ਇਹ ਜੁਗਤੀ ਬਣਾ ਲਵਾਂ ਕਿ ਮੈਂ ਆਉਂਦੇ ਦਿਨਾਂ ਤੱਕ ਰਾਜਸੀ ਤੌਰ ਤੇ ਮਜ਼ਬੂਤ ਹੋ ਕੇ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਬਣਾਂ, ਤੇ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਬਣ ਕੇ ਤੇ ਮੈਂ ਜਿਹੜੀ ਬੀਜੇਪੀ ਨਾਲ ਮੇਰੀ ਸਾਂਝ ਹੈ ਉਹਨੂੰ ਪ੍ਰਗਟਾਵਾ ਕਰਦੇ ਆ, ਤੇ ਮੈਂ ਪੰਜਾਬ 'ਚ ਹੋ ਸਕਦਾ ਜਿਵੇਂ ਭਗਵੰਤ ਮਾਨ ਮੁੱਖ ਮੰਤਰੀ ਬਣਿਆ ਕਿ ਕਲਾਕਾਰ ਤੋਂ, ਤੇ ਮੈਂ ਵੀ ਹੋ ਸਕਦਾ ਕਿ ਜਥੇਦਾਰ ਤੋਂ ਸਿੱਧਾ ਮੁੱਖ ਮੰਤਰੀ ਬਣ ਜਾ। ਹਾਂਜੀ, ਉਹਨਾਂ ਦੇ ਮਨ ਦੇ ਖਿਆਲਾਤ ਸੀ ਇਹ, ਪਰ ਉਹ ਖਿਆਲਾਤ ਸੰਗਤ ਦੇ ਸਾਹਮਣੇ ਆ ਗਏ।
ਬਿਲਕੁਲ।
ਉਹ ਸਮੁੱਚੇ ਸ਼੍ਰੋਮਣੀ ਅਕਾਲੀ ਦਲ ਨੇ ਸਮਝ ਲਏ। ਕੋਈ ਚੰਦ ਕੁ ਲੋਕ ਨੇ ਇਹੋ ਜਿਹੇ ਜਿਵੇਂ ਚੰਦੂ ਮਾਜਰੇ ਵਰਗੇ ਹੋ ਗਏ। ਹੁਣ ਤੁਸੀਂ ਮੈਨੂੰ ਦੱਸੋ ਕਿ ਕੱਲ ਤੱਕ ਚੰਦੂ ਮਾਜਰਾ ਕੀ ਸੀ ਤੇ ਅੱਜ ਸੱਦ ਕੇ ਉਹ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੂੰ ਸਨਮਾਨਿਤ ਕਰ ਰਿਹਾ।
ਜੀ। ਸਨਮਾਨ ਕਰ ਰਿਹਾ।
ਉਹਨਾਂ ਨੂੰ ਗੱਲ ਦੀ ਸਮਝ ਨਹੀਂ ਆਉਂਦੀ ਵੀ ਗਿਆਨੀ ਹਰਪ੍ਰੀਤ ਸਿੰਘ ਕਿਹੜੀ ਐਡੀ ਵੱਡੀ ਪੰਥ ਦੀ ਜਿਹੜੀ ਸ਼ਕਤੀ ਨੂੰ ਉਭਾਰ ਕੇ ਆਏ ਆ ਜਾਂ ਪੰਥ ਦਾ ਕੋਈ ਮੁੱਦਾ ਹਾਸਲ ਕਰਕੇ ਜਿਹਨੂੰ ਤੁਸੀਂ ਸਨਮਾਨਿਤ ਕਰ ਰਹੇ ਹੋ।
ਵੀ ਜਿਹੜਾ ਉਹਨਾਂ ਨੂੰ ਸਨਮਾਨ ਕਰ ਬਿਲਕੁਲ।
ਕੋਈ ਕਾਰਨ ਤਾਂ ਹੋਣਾ ਚਾਹੀਦਾ ਨਾ ਸਨਮਾਨ ਦਾ।
ਜੀ ਜੀ ਜੀ।
ਕੀ ਸਨਮਾਨ ਉਹਨਾਂ ਨੂੰ ਕਿਸ ਕਿਸ ਕਾਰਨ ਸਨਮਾਨਿਤ ਕਰ ਰਹੇ ਹੋ?
ਬਿਲਕੁਲ।
ਇਹ ਸਮਝ ਤੋਂ ਬਾਹਰ ਦੀਆਂ ਗੱਲਾਂ ਨੇ। ਇਹ ਸਿਰਫ ਸਿਰਫ ਇੱਕ ਲੋਕਾਂ ਸਾਹਮਣੇ ਉਹਨਾਂ ਨੂੰ ਹੈਵੀ ਵਿਖਾਉਣ ਦੀਆਂ, ਆਉਂਦੇ ਦਿਨਾਂ ਤੱਕ ਨਵਾਂ ਇੱਕ ਸ਼੍ਰੋਮਣੀ ਅਕਾਲੀ ਦਲ ਪੈਦਾ ਕਰਨਗੇ। ਇਹ ਸਾਰਾ ਜਿੰਨਾ ਲਾਣਾ ਕੱਢਿਆ ਅਕਾਲੀ ਦਲ ਦੇ ਵਿੱਚੋਂ ਇਹਨਾਂ ਕਰਤੂਤਾਂ ਕਰਕੇ, ਬੀਬੀ ਜਗੀਰ ਕੌਰ ਹੈ, ਢੀਂਡਸੇ ਹੋਣੀ ਹੋ ਗਏ, ਇਹ ਹੋ ਗਿਆ ਚੰਦੂ ਮਾਜਰਾ ਹੋ ਗਿਆ, ਰਖੜੇ ਹੋਣੀ ਹੋ ਗਏ।
ਜੀ। ਜੀ।
ਅੱਛਾ, ਤੁਸੀਂ ਇੱਕ ਚੀਜ਼ ਰਖੜੇ ਉਹਨਾਂ ਦੀ ਵੇਖੀ ਹੋਣੀ ਹੈ, ਕੁਝ ਦਿਨ ਪਹਿਲਾਂ ਉਹਨਾਂ ਦੀ ਇੱਕ ਪੋਸਟ ਬੜੀ ਵੱਡੀ ਵਾਇਰਲ ਹੋ ਰਹੀ ਹੈ ਕਿ ਉਹਨਾਂ ਨੇ ਕਿਵੇਂ ਗਿਆਨੀ ਹਰਪ੍ਰੀਤ ਸਿੰਘ ਨਾਲ ਬਹਿ ਕੇ ਘਰੇ ਸਾਰੀ ਗੱਲਬਾਤ ਚਲਾਈ, ਕਿਵੇਂ ਉਹ ਮੋਦੀ ਦੇ ਗੁਣ ਗਾਉਣ ਲੱਗ ਪਏ, ਕਿਵੇਂ ਉਹ ਅਮਿਤ ਸ਼ਾਹ ਦੇ ਗੁਣ ਗਾਉਣ ਲੱਗ ਪਏ।
ਜੀ। ਜੀ। ਬਿਲਕੁਲ ਬਿਲਕੁਲ ਜੀ।
ਇਹ ਸਾਰੀਆਂ ਚੀਜ਼ਾਂ ਵੇਖਣ ਵਾਲੀਆਂ ਨੇ। ਔਰ ਮੈਂ ਇਹ ਸ਼ਰੇਆਮ ਗੱਲ ਕਹਿਣਾ ਕਿ ਬੀਬਾ ਹਰਸਿਮਰਤ ਕੌਰ ਬਾਦਲ ਦੇ ਖਿਲਾਫ ਸਿਕੰਦਰ ਸਿੰਘ ਮਲੂਕਾ ਦੀ ਨੂੰਹ ਨੂੰ ਚੋਣ ਲੜਾਉਣ ਵਿੱਚ ਵੀ ਇਹਦਾ ਹੱਥ ਹੈ, ਗਿਆਨੀ ਹਰਪ੍ਰੀਤ ਸਿੰਘ ਦਾ ਹੱਥ ਹੈ।
ਖੜੇ ਕਰ ਗਿਆਨੀ ਜੀ ਜੀ।
ਜਦੋਂ ਇਹੋ ਜਿਹੀਆਂ ਅਸੀਂ ਘਟਨਾਵਾਂ ਨੂੰ ਅੰਜਾਮ ਦਿਆਂਗੇ ਤੇ ਫਿਰ ਪੰਥ ਜਿਹੜਾ ਹੈ ਉਹ ਬਖਸ਼ੇਗਾ ਨਹੀਂ।
ਜੀ।
ਇਹ ਕੁਦਰਤੀ ਗੱਲ ਹੈ।
ਬਿਲਕੁਲ ਜੀ, ਬਿਲਕੁਲ।
ਕੁਦਰਤ ਜਿਹੜੀ ਹੈ ਬੜੀ ਬੇਅੰਤ ਹੈ, ਕਿਉਂਕਿ ਸੰਗਤ ਦੇ ਪੈਸੇ ਦੇ ਸਿਰ ਤੇ ਅਸੀਂ ਛਾਲਾਂ ਮਾਰ ਰਹੇ ਸਾਂ ਤੇ ਸੰਗਤ ਦਾ ਜਿਹੜਾ ਪੈਸਾ ਹੈ ਉਹ ਤਿਲ ਫੁੱਲ ਇਕੱਠਾ ਹੋਇਆ।
ਜੀ। ਇਕੱਠਾ ਹੋਇਆ ਜੀ।
ਹਾਂਜੀ, ਤੇ ਸੰਗਤ ਦੇ ਪੈਸੇ ਨਾਲ ਅਸੀਂ ਪੰਥ ਦਾ ਭਲਾ ਨਹੀਂ ਕੀਤਾ, ਅਸੀਂ ਜਿਹੜੀਆਂ ਸਿੱਖ ਵਿਰੋਧੀ ਤਾਕਤਾਂ ਸੀ ਉਹਨਾਂ ਨੂੰ ਹੱਲਾਸ਼ੇਰੀ ਦੇਣੀ ਸ਼ੁਰੂ ਕਰਤੀ। ਇਸ ਕਰਕੇ ਅੱਜ ਕੱਲ੍ਹ ਉਹ ਬੁਖਲਾਹਟ ਵਿੱਚ ਨੇ, ਬੁਖਲਾਹਟ 'ਚ ਜੋ ਮਰਜ਼ੀ ਬੋਲੀ ਜਾਂਦੇ ਨੇ।
ਜੋ ਮਰਜ਼ੀ।
ਵਿਰਕ ਸਾਹਿਬ, ਇੱਕ ਬੜੀ ਚਰਚਾ ਚੱਲ ਰਹੀ ਹੈ ਵੀ ਸਰਦਾਰ ਵਿਰਸਾ ਸਿੰਘ ਵਲਟੋਹਾ ਉਹ ਮੁੜ ਅਕਾਲੀ ਦਲ ਦੇ ਵਿੱਚ ਆ ਸਕਦੇ ਜਾਂ ਲਿਆਂਦਾ ਜਾ ਸਕਦਾ ਹੈ। ਮੈਨੂੰ ਲੱਗਦਾ ਹੈ ਵੀ ਹਰਪ੍ਰੀਤ ਸਿੰਘ ਨੂੰ ਜੱਗ ਜ਼ਾਹਰ ਕਰਨ ਵਿੱਚ ਜਿਹੜਾ ਬਹੁਤ ਵੱਡਾ ਰੋਲ ਉਹਨਾਂ ਨੇ ਨਿਭਾਇਆ ਉਸ ਕਰਕੇ ਉਹਨਾਂ ਨੂੰ ਕਰ ਰਹੇ ਕਿ ਅਕਾਲੀ ਦਲ ਦੇ ਇੱਕ ਸਰਪ੍ਰਸਤ ਨੇਤਾ ਹੋਣ ਕਰਕੇ।
ਜੀ, ਨਹੀਂ, ਉਹ ਵੇਖੋ, ਉਹਨਾਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਜੀ ਨੂੰ ਫਿਰ ਬੇਨਤੀ ਕੀਤੀ ਹੈ ਕਿ ਮੈਂ ਅਕਾਲੀ ਦਲ ਦਾ ਸੱਚਾ ਸਿਪਾਹੀ ਹਾਂ, ਮੈਂ ਦਿਲੋਂ ਅਕਾਲੀ ਹਾਂ, ਮੇਰੀ ਰੂਹ ਅਕਾਲੀ ਦਲ ਨਾਲ ਜੁੜੀ ਹੈ, ਮੈਨੂੰ ਅਕਾਲੀ ਦਲ 'ਚ ਲਿਆਂਦਾ ਜਾਵੇ।
ਜੀ ਜੀ ਜੀ
ਅਸਲੀਅਤ ਦੇ ਵਿੱਚ ਜਿਹੜੀ ਤੁਸੀਂ ਗੱਲ ਪਹਿਲਾਂ ਕੀਤੀ ਹੈ ਨਾ ਸੰਧੂ ਸਾਹਿਬ, ਕਿ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਜਿਹੜੀ ਠੱਗੀ ਹੋ ਰਹੀ ਸੀ, ਹੇਰਾਫੇਰੀ ਗਿਆਨੀ ਹਰਪ੍ਰੀਤ ਸਿੰਘ ਕਰ ਰਿਹਾ ਸੀ, ਇਹ ਵਿਰਸਾ ਸਿੰਘ ਵਲਟੋਹਾ ਨੇ ਸਭ ਤੋਂ ਵੱਧ ਕਦਮ ਚੁੱਕਿਆ, ਉਹਨੇ ਜੱਗ ਜ਼ਾਹਰ ਕਰਤੀ, ਭਾਵੇਂ ਕਿ ਉਹਨੂੰ ਇਸ ਗੱਲ ਦੀ ਕੁਰਬਾਨੀ ਦੇਣੀ ਪਈ ਤੇ ਕੁਰਬਾਨੀ ਵੀ ਉਹਨੂੰ ਨਜਾਇਜ਼ ਇਹਦਾ ਖਮਿਆਜਾ ਭੁਗਤਣਾ ਪਿਆ।
ਜੀ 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 ਕਰ ਰਹੇ ਸੀ ਜੀ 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 ਬਿਲਕੁਲ ਬਿਲਕੁਲ
ਵੇਖੋ, ਜਿਹੜੀਆਂ ਗੱਲਾਂ ਉਹਨੇ ਕੀਤੀਆਂ, ਉਹਨੇ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਤੇ ਸਵਾਲ ਖੜਾ ਕੀਤਾ ਕਿ ਤੁਹਾਡੀ ਕੇਂਦਰ ਨਾਲ ਯਾਰੀ ਹੋਣ ਕਰਕੇ ਤੁਸੀਂ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਖਰਾਬ ਕਰ ਰਹੇ ਹੋ।
ਜੀ ਬਿਲਕੁਲ
ਉਹ ਕੇਂਦਰ ਨਾਲ ਯਾਰੀ ਦੀਆਂ ਗੱਲਾਂ ਹਰਪ੍ਰੀਤ ਸਿੰਘ ਦੀਆਂ ਵੀਡੀਓ ਵਾਇਰਲ ਹੋਈਆਂ ਜਿਹਦੇ ਮੰਨਿਆ ਉਹਨੇ, ਉਹਨੇ ਮੰਨਿਆ ਕਿ ਸਾਡੀ ਮੇਰੀ ਯਾਰੀ ਹੈ।
ਮੰਨਿਆ ਮੰਨੀਏ ਬਿਲਕੁਲ ਜੀ
ਉਹ ਇਸ ਤਰ੍ਹਾਂ ਉਹਨੇ ਚਰਨਜੀਤ ਸਿੰਘ ਚੰਨੀ ਵਾਲਾ ਸਵਾਲ ਖੜਾ ਕੀਤਾ, ਇਹਨੇ ਕਿਹਾ ਮੇਰੀ ਮਜਬੂਰੀ ਸੀ ਉਹਦੇ ਮੁੰਡੇ ਦੇ ਵਿਆਹ ਤੇ ਜਾਣ ਦੀ, ਹੁਣ ਉਹ ਮਜਬੂਰੀ ਇਹਨੇ ਜੱਗ ਜ਼ਾਹਰ ਨਹੀਂ ਕੀਤੀ।
ਜੀ ਜੀ ਨਹੀਂ ਕੀਤੀ
ਇਸ ਤਰ੍ਹਾਂ ਹੀ ਉਹਨੇ ਜਿਹੜਾ ਸਵਾਲ ਰਾਘਵ ਚੱਢੇ ਦੇ ਵਿਆਹ ਵਾਲਾ ਕੀਤਾ ਸੀ, ਹਾਂਜੀ, ਉਹ ਸਵਾਲ ਕੋਈ ਗਲਤ ਨਹੀਂ ਸਨ, ਉਹ ਗੱਲਾਂ ਦਾ ਸਪਸ਼ਟੀਕਰਨ ਵੀ ਇਹ ਸਹੀ ਰੂਪ 'ਚ ਦਿੱਤਾ ਇਹਨੇ ਹਰਪ੍ਰੀਤ ਸਿੰਘ ਨੇ।
ਜੀ ਨਹੀਂ ਬਿਲਕੁਲ
ਤੇ ਫਿਰ ਵਿਰਸਾ ਸਿੰਘ ਵਲਟੋਹਾ ਨੂੰ ਬਾਹਰ ਦਾ ਰਸਤਾ ਵਿਖਾਉਣ ਦੀ ਕੀ ਗੱਲ ਸੀ?
ਜੀ ਬਿਲਕੁਲ
ਉਲਟਾ ਇਹਨੇ ਅਗਲੇ ਦਿਨ ਗਿਆਨੀ ਹਰਪ੍ਰੀਤ ਸਿੰਘ ਨੇ ਬੜੇ ਜਜ਼ਬਾਤੀ ਹੋ ਕੇ ਇੱਕ ਵੀਡੀਓ ਪਾਤੀ ਵੀ ਮੇਰੀਆਂ ਬੱਚੀਆਂ ਬਾਰੇ ਮਾੜਾ ਬੋਲਿਆ ਗਿਆ, ਮੇਰੇ ਪਰਿਵਾਰ ਬਾਰੇ ਮਾੜਾ ਬੋਲਿਆ ਗਿਆ, ਮੇਰੀ ਜਾਤ ਬਰਾਦਰੀ ਬਾਰੇ ਮਾੜਾ ਬੋਲਿਆ ਗਿਆ।
ਜੀ
ਉਹ ਹੁਣ ਤੱਕ ਕਰਲਾਉਂਦਾ। ਉਹ ਛੇਵੇਂ ਪਾਤਸ਼ਾਹ ਜੀ ਦੇ ਦਰ ਅੱਗੇ ਜਾ ਕੇ ਖੜਾ ਹੋ ਕੇ ਵੀ ਅਰਦਾਸ ਕਰ ਆਇਆ ਵੀ ਮੈਨੂੰ ਇੱਕ ਸਬੂਤ ਵੀ ਦਿਓ ਕਿ ਕਿਹੜੇ ਵੇਲੇ ਮੈਂ ਮਾੜਾ ਬੋਲਿਆ, ਦੱਸੋ ਮੈਂ ਕਿਹੜੇ, ਤੁਹਾਡੀਆਂ ਬੱਚੀਆਂ ਸਾਡੇ ਪੰਥ ਦੀਆਂ ਬੱਚੀਆਂ ਸਾਡੀਆਂ ਧੀਆਂ ਨੇ, ਮੈਂ ਦੱਸੋ ਕਿਹੜੇ ਵੇਲੇ ਤੁਹਾਡੀ ਪੰਥ ਕਿਸੇ ਬੱਚੀ ਦੇ ਖਿਲਾਫ ਬੋਲਿਆ, ਤੁਹਾਡੇ ਵੇਲੇ ਕਿਹੜੀ ਤੁਹਾਡੀ ਜਾਤ ਦੇ ਖਿਲਾਫ ਬੋਲਿਆ।
ਜੀ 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 ਜੀ
ਉਹ ਸਬੂਤ ਦੇ ਨਹੀਂ ਰਹੇ, ਇਹਨਾਂ ਕੋਲ ਹੈ ਹੀ ਕੁਛ ਨਹੀਂ, ਸਿਰਫ ਇੱਕ ਲੋਕਾਂ ਨੂੰ ਭਰਮਾਉਣ ਦੀ ਖਾਤਰ ਸੀ। ਤੇ ਵਿਰਸਾ ਸਿੰਘ ਵਲਟੋਹਾ ਦੀ ਇੱਕ ਅੰਮ੍ਰਿਤਧਾਰੀ ਸਿੰਘ ਕੁਰਬਾਨੀ ਵਾਲਾ ਯੋਧਾ ਸੀ, ਉਹਦੀ ਇਹਨਾਂ ਨੇ ਕਿਰਦਾਰ ਕੁਸ਼ੀ ਕਰਾਈ ਹੈ।
ਜੀ
ਅੱਜ ਚਾਹੀਦਾ ਹੈ ਕਿ ਵਿਰਸਾ ਸਿੰਘ ਵਲਟੋਹਾ ਨੂੰ ਦੁਬਾਰਾ ਅਕਾਲੀ ਦਲ ਦੇ ਵਿੱਚ ਵਾਪਸ ਲਿਆਂਦਾ ਜਾਵੇ।
ਜੀ
ਇਹ ਚੰਗੀ ਗੱਲ ਜਿਹੜੀ ਉਹਨਾਂ ਨੇ ਸ੍ਰੀ ਅਕਾਲ ਤਖਤ ਸਾਹਿਬ ਦੇ ਥਰੂ ਜਾ ਕੇ ਬੇਨਤੀ ਕੀਤੀ ਆ।
ਜੀ
ਵੇਖੋ, ਇਹ ਇੱਕ ਨਿਮਾਣੇ ਸਿੱਖ ਦਾ ਗੱਲ ਨਹੀਂ ਕਿ ਉਹਨਾਂ ਨੂੰ ਜਦੋਂ ਅਕਾਲ ਤਖਤ ਸਾਹਿਬ ਵੱਲੋਂ ਹੁਕਮ ਹੁੰਦਾ ਗਿਆ ਉਹ ਨਾਲ ਹੀ ਅਸਤੀਫਾ ਦੇ ਕੇ ਪਾਸੇ ਹੋ ਗਏ।
ਬਿਲਕੁਲ ਨਾ ਬਿਲਕੁਲ ਜੀ
ਜੇ ਉਹ ਅੜਦੇ ਹੁੰਦੇ ਤੇ ਫਿਰ ਉਹਨਾਂ ਨੂੰ ਅਸਤੀਫਾ ਦੇਣ ਦੀ ਕੀ ਲੋੜ ਸੀ, ਕਹਿੰਦਾ ਜਾ ਮੈਂ ਨਹੀਂ ਮੰਨਦਾ ਉਸ ਗੱਲ ਨੂੰ।
ਕੀ ਲੋੜ ਜੀ ਬਿਲਕੁਲ
ਪਰ ਨਹੀਂ, ਉਹਨਾਂ ਨੇ ਸੱਚੇ ਸੁੱਚੇ ਸਿੱਖ ਵਾਲਾ ਕਿਰਦਾਰ ਨਿਭਾਇਆ, ਉਹਨਾਂ ਨੇ ਨਾਲ ਹੀ ਅਕਾਲ ਤਖਤ ਸਾਹਿਬ ਦਾ ਹੁਕਮ ਮੰਨ ਲਿਆ, ਭਾਵੇਂ ਕੋਈ ਸੱਚੇ ਸਨ, ਪਰ ਫਿਰ ਵੀ ਅੱਜ ਸੰਗਤ ਇਹ ਗੱਲ ਚਾਹੁੰਦੀ ਹੈ, ਉਹਨਾਂ ਦਾ ਹਲਕਾ ਸਾਰਾ ਇਹ ਗੱਲ ਚਾਹੁੰਦਾ ਕਿ ਵਾਕਈ ਵਿਰਸਾ ਸਿੰਘ ਵਲਟੋਹਾ ਸੱਚੇ ਸਨ, ਉਹਨਾਂ ਨੂੰ ਸ਼੍ਰੋਮਣੀ ਅਕਾਲੀ ਦਲ 'ਚ ਵਾਪਸ ਲਿਆਉਣਾ ਚਾਹੀਦਾ।
ਵਿਰਕ ਸਾਹਿਬ, ਸ਼੍ਰੋਮਣੀ ਅਕਾਲੀ ਦਲ ਜਦੋਂ ਵੀ ਪੰਥਕ ਮੁੱਦਾ ਕੋਈ ਚੱਕਦੇ ਆ ਜਾਂ ਪੰਥਕ ਮੁੱਦਾ ਹੁੰਦਾ, ਉਹ ਸ਼੍ਰੋਮਣੀ ਅਕਾਲੀ ਦਲ ਤੇ ਕਿਉਂ ਭਾਰੂ ਪੈਂਦਾ?
ਜੀ। ਸੰਧੂ ਸਾਹਿਬ, ਇਵੇਂ ਹੈ ਕਿ ਇੱਥੇ ਸਾਡੀ ਜਿਹੜੀ ਸਿੱਖਾਂ ਦੀ ਨਾ ਇੱਕ ਸਭ ਤੋਂ ਵੱਧ ਕਿਰਦਾਰ ਕੁਸ਼ੀ ਇਸੇ ਗੱਲ 'ਚ ਹੋ ਰਹੀ ਹੈ ਕਿ ਅਸੀਂ ਜਿਹੜੇ ਅੱਜ ਦੇ ਸਿਆਸਤ ਦੇ ਪਹਿਲੂ ਆ, ਉਹਨਾਂ ਨੂੰ ਸਮਝ ਨਹੀਂ ਰਹੇ।
ਸਮਝ ਨਹੀਂ ਜੀ।
ਦੂਜੀਆਂ ਤਿੰਨ ਪਾਰਟੀਆਂ ਨੇ, ਵੋਟਾਂ ਵੀ ਸਿੱਖਾਂ ਦੀਆਂ ਲੈ ਜਾਂਦੀਆਂ ਨੇ, ਸਿੱਖਾਂ ਦੇ ਪ੍ਰਤੀ ਕਿਤੇ ਵੀ ਕੰਮ ਨਹੀਂ ਕਰਦੀਆਂ। ਸਰਕਾਰਾਂ ਵੀ ਉਹ ਹੰਢਾ ਜਾਂਦੀਆਂ ਨੇ, ਕਾਂਗਰਸ ਹੈ, ਆਮ ਆਦਮੀ ਹੈ ਤੇ ਬੀਜੇਪੀ ਵੀ ਆਨੰਦ ਲੈ ਰਹੀ ਹੈ, ਪਰ ਸਿੱਖਾਂ ਦਾ ਕੋਈ ਮਸਲਾ ਹੱਲ ਨਹੀਂ ਕਰਦੇ। ਇੱਕੋ ਇੱਕ ਵਾਹਦ ਸ਼੍ਰੋਮਣੀ ਅਕਾਲੀ ਦਲ ਹੈ ਜਿਹੜਾ ਸਿੱਖਾਂ ਦੇ ਨਾਲ ਖੜਾ ਹੈ, ਹਰ ਮੁੱਦੇ ਤੇ ਖੜਾ ਹੈ, ਸਿੱਖਾਂ ਦੇ ਸਾਰੇ ਦੀ ਮੇਜ਼ਬਾਨੀ ਕਰਦਾ ਹੈ ਹਰ ਕੰਮ ਦੀ। ਔਰ ਸਭ ਤੋਂ ਵੱਡੀ ਗੱਲ ਇੱਕ ਵਾਰ ਵੇਖੋ, ਜਿਹੜਾ ਅੱਜ ਪ੍ਰਾਪੇਗੰਡਾ ਕੀਤਾ ਜਾ ਰਿਹਾ ਕਿ 2 ਦਸੰਬਰ ਦੇ ਫੈਸਲਿਆਂ ਤੋਂ ਅਕਾਲੀ ਦਲ ਭਗੌੜਾ। ਸ਼ਰਮ ਨਹੀਂ ਆਉਂਦੀ ਇੰਨੀ ਗੱਲ ਆਖਣ ਵਾਲਿਆਂ ਨੂੰ? ਮੈਨੂੰ ਦੱਸੋ ਕਿਹੜੀ ਗੱਲ ਤੋਂ ਭਗੌੜਾ ਹੈ? ਸਭ ਤੋਂ ਵੱਡੀ ਤਾਂ ਫਰਾਖਦਿਲੀ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਨਿਭਾਈ। ਜਦੋਂ ਲੰਮਾ ਹੀ ਪੈ ਗਿਆ, ਉਹਨੇ ਝੋਲੀ ਅੱਡ ਲਈ ਵੀ ਲਿਆਓ ਜੀ, ਜੋ ਕੁਝ ਵੀ ਕਿਸੇ ਨੇ ਕੀਤਾ ਕਰਾਇਆ, ਜੋ ਕੁਝ ਵੀ ਹੋਇਆ, ਮੇਰੀ ਝੋਲੀ ਪਾਓ।
ਠੀਕ ਹੈ।
ਫਿਰ ਜੋ ਸਜ਼ਾਵਾਂ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਲੱਗੀਆਂ, ਇੰਨ ਬਿਨ ਸਾਰਿਆਂ ਨੇ ਭੁਗਤਾਈਆਂ, ਭਾਵੇਂ ਕਿਸੇ ਨੂੰ ਫਲੱਸ਼ ਬਾਥਰੂਮ ਕਰਨ ਦੀ ਸੇਵਾ ਲਾਈ, ਮੰਤਰੀ ਹੋਣ ਦੇ ਬਾਵਜੂਦ ਵੀ ਉਹਨਾਂ ਨੇ ਉਹ ਵੀ ਨਿਭਾਈ।
ਨਿਭਾਈਆਂ ਸੀ ਜੀ।
ਹਾਂਜੀ, ਗੁਰੂ ਘਰ ਦੇ ਨਿਮਾਣੇ ਸੇਵਾਦਾਰ ਹੋਣ ਤੇ ਸਾਰਿਆਂ ਨੇ ਸੇਵਾ ਨਿਭਾਈਆਂ, ਅਜੇ ਵੀ ਕਹਿੰਦੇ ਭਗੌੜਾ ਹੋ ਗਏ। ਹੁਣ ਗੱਲ ਰਹਿ ਗਈ ਸੱਤ ਮੈਂਬਰੀ ਕਮੇਟੀ ਦੀ ਇਕੱਲੀ। ਸੱਤ ਮੈਂਬਰੀ ਕਮੇਟੀ ਦਾ ਸੰਵਿਧਾਨਕ ਤੌਰ ਦੇ ਉੱਤੇ ਕੀ ਮਤਾ ਸੀ, ਕੀ ਨਹੀਂ ਸੀ, ਉਹ ਸਿੰਘ ਸਾਹਿਬ ਨੂੰ, ਸਤਿਕਾਰਯੋਗ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਅਕਾਲੀ ਦਲ ਦੇ ਵਫਦ ਨੇ ਬਹੁਤ ਵਾਰੀ ਆ ਕੇ ਬੇਨਤੀ ਕਰਤੀ। ਇਸ ਗੱਲ ਦਾ ਜਿਹੜੇ ਬੁੱਧੀਜੀਵੀ ਲੋਕ ਸੀ, ਜਿਹੜੇ ਚੰਗੇ ਵਕੀਲ ਸੀ, ਉਹਨਾਂ ਦੀ ਰਾਏ ਲੈ ਕੇ ਦੱਸੀ ਕਿ ਜੇ ਇਸ ਤਰੀਕੇ ਨਾਲ ਭਰਤੀ ਹੁੰਦੀ ਹੈ ਤੇ ਕੱਲ੍ਹ ਨੂੰ ਮਾਨਤਾ ਨੂੰ ਖਤਰਾ ਹੋ ਸਕਦਾ ਹੈ। ਹਾਂਜੀ, ਤੇ ਫਿਰ ਵੀ ਅਜੇ ਕਹੀ ਜਾਂਦੇ ਭਗੌੜਾ, ਭਗੌੜਾ, ਭਗੌੜਾ। ਇਸ ਕਰਕੇ ਜਾਣ ਕੇ ਇੱਕ ਵਲਾਵਾ ਪਾਇਆ ਜਾਂਦਾ ਹੈ ਕਿ ਲੋਕਾਂ ਦੇ ਮਨ ਦੇ ਵਿੱਚ ਭੰਬਲ ਭੂਸਾ ਪੈਦਾ ਕੀਤਾ ਜਾਵੇ, ਰੋਜ਼ ਨਵੇਂ ਤੋਂ ਨਵੇਂ ਚਿੱਟੇ ਪੰਥਕ ਪੈਦਾ ਕੀਤੇ ਜਾਂਦੇ, ਅਕਾਲੀ ਦਲ ਉੱਭਰ ਕੇ ਸਾਹਮਣੇ ਨਾ ਆਵੇ। ਪਰ ਇਹ ਗੱਲ ਯਾਦ ਰੱਖਿਓ, ਸੱਚ ਜਿਹੜਾ ਹੌਲੀ ਹੌਲੀ ਸਾਹਮਣੇ ਆ ਰਿਹਾ ਹੈ। ਸੰਗਤ ਜਿਹੜੀ ਹੈ ਆਉਂਦੇ ਦਿਨਾਂ ਤੱਕ ਸ਼੍ਰੋਮਣੀ ਅਕਾਲੀ ਦਲ ਨੂੰ ਹੀ ਪਿਆਰ ਕਰੇਗੀ ਔਰ ਵੇਖਿਓ ਤੁਸੀਂ 27 ਤੱਕ ਸ਼੍ਰੋਮਣੀ ਅਕਾਲੀ ਦਲ ਉੱਭਰ ਕੇ ਜਿਹੜਾ ਬਾਹਰ ਆਵੇਗਾ।
ਵਿਰਕ ਸਾਹਿਬ, ਜਿਵੇਂ ਸ਼੍ਰੋਮਣੀ ਅਕਾਲੀ ਦਲ ਵਿੱਚੋਂ ਕੁਝ ਬੰਦੇ ਨਿਕਲ ਚੁੱਕੇ ਨੇ ਜਾਂ ਕੱਢ ਦਿੱਤੇ ਨੇ, ਜਿਹੜਾ ਗਿਆਨੀ ਹਰਪ੍ਰੀਤ ਸਿੰਘ ਆ, ਇਹ ਉਹਨਾਂ ਦੇ ਨਾਲ ਰਲ ਕੇ ਕੋਈ ਪਾਰਟੀ ਬਣਾ ਕੇ ਪੰਜਾਬ ਦੇ ਲੋਕਾਂ ਨੂੰ ਗੁੰਮਰਾਹ ਕਰਨ ਦੀ ਤਿਆਰੀ 'ਚ ਤਾਂ ਨਹੀਂ?
ਨਹੀਂ, ਇਹ ਤਾਂ ਪਹਿਲੋਂ ਗੁੰਮਰਾਹ ਕਰੀ ਜਾਂਦਾ, ਇਹ ਤਾਂ ਸ਼ੁਰੂ ਤੋਂ ਲੱਗਾ ਹੋਇਆ। ਗਿਆਨੀ ਹਰਪ੍ਰੀਤ ਸਿੰਘ ਤਾਂ ਬੜੇ ਚਿਰ ਤੋਂ ਲੱਗਾ ਹੋਇਆ। ਇਹ ਅੱਜ ਨਵੀਂ ਗੱਲ ਨਹੀਂ ਵੀ ਹਰ ਸਟੇਜ ਤੇ ਇਹਦੀਆਂ ਗੱਲਾਂ ਅੱਜ ਸਮਝ ਆਉਂਦੀਆਂ ਵੀ ਇਹ ਗੱਲਾਂ ਇਹੋ ਜਿਹੀਆਂ ਕਿਉਂ ਕਰਦਾ ਸੀ। ਕਦੇ ਕਹਿੰਦਾ ਸੀ ਵੀ ਅਕਾਲੀ ਦਲ ਧਰਮ ਦਾ ਪ੍ਰਚਾਰ ਕਰੇ, ਸਿਆਸਤ ਦਾ ਅਖਾੜਾ ਛੱਡੇ, ਸਿਆਸਤ ਤੋਂ ਇਹਨੇ ਕੀ, ਤੁਸੀਂ ਧਰਮ ਦਾ ਪ੍ਰਚਾਰ ਕਰੋ। ਇਹੋ ਜਿਹੀਆਂ ਜਿਹੜੀਆਂ ਗੱਲਾਂ ਸੀ ਜਾਂ ਸਿੱਧੇ ਤੌਰ ਤੇ ਜਿਵੇਂ ਅਮਿਤ ਸ਼ਾਹ, ਹੁਣ ਮੇਰੀ ਗੱਲ ਸੁਣੋ, ਤੁਸੀਂ ਮੰਨ ਲਓ ਕਹਿ ਦਿੰਦੇ ਹੋ ਵੀ ਮੇਰੀ ਕੇਂਦਰ ਨਾਲ ਯਾਰੀ ਹੈ, ਤੇ ਮੈਨੂੰ ਕੀ ਭਾਅ ਉਸ ਗੱਲ ਦਾ? ਤੁਸੀਂ ਉੱਚੇ ਰੁਤਬੇ ਤੇ ਬੈਠੇ ਜੇ ਤਾਂ ਮੇਰਾ ਕੋਈ ਭਲਾ ਕਰੋ। ਚਾਹੇ ਤਾਂ ਕੋਈ ਪੰਥ ਦਾ ਮਸਲਾ ਸੁਲਝਾਉਂਦੇ ਤੇ ਅਸੀਂ ਕਹਿੰਦੇ ਵੀ ਵਾਕਈ ਅਮਿਤ ਸ਼ਾਹ ਨਾਲ ਇਹ ਰੋਜ਼ ਗੱਲ ਕਰਦੇ ਆ, ਪ੍ਰਧਾਨ ਮੰਤਰੀ ਨਾਲ ਗੱਲ ਕਰਦੇ ਆ, ਕਿਸਾਨੀ ਦਾ ਮੁੱਦਾ ਸੁਲਝਾ ਲਿਆ ਇਹਨਾਂ ਨੇ, ਇਹਨਾਂ ਨੇ ਪੰਥ ਦਾ ਕੋਈ ਮੁੱਦਾ ਸੁਲਝਾ ਲਿਆ, ਰਾਘਵ ਚੱਢੇ ਦੇ ਵਿਆਹ ਤੇ ਗਏ ਆ, ਇਹਨਾਂ ਨੇ ਚਲੋ ਭਾਈ ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਦੀ ਜਿਹੜੀ ਰਿਹਾਈ ਉਹ ਕਰਵਾ ਲਈ, ਚਰਨਜੀਤ ਸਿੰਘ ਚੰਨੀ ਦੇ ਮੁੰਡੇ ਦੇ ਵਿਆਹ ਤੇ ਗਏ ਆ, ਜਿਹੜੀ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿਖੇ ਬੇਅਦਬੀ ਹੋਈ, ਚਲੋ ਭਾਈ ਇਹਨਾਂ ਨੇ ਉਹਦਾ ਵੀ ਮਸਲਾ ਹੱਲ ਕਰਵਾ ਲਿਆ। ਕੀਤਾ ਤਾਂ ਕੁਝ ਵੀ ਨਹੀਂ। ਤੇ ਫਿਰ ਤੁਸੀਂ ਐਡੇ ਵੱਡੇ ਪੰਥ, ਸੰਗਤ ਦੇ ਪੈਸੇ ਤੇ ਰਾਜ ਕਰਨ ਵਾਲੇ, ਸੰਗਤ ਦੇ ਪੈਸੇ ਤੇ ਐਸ਼ ਕਰਨ ਵਾਲੇ, ਉਤਲਿਆਂ ਲੋਕਾਂ ਨਾਲ ਇੰਨੀ ਵੱਡੀ ਨੇੜਤਾ ਕਰਦੇ ਪਏ ਹੋ, ਉਹ ਵੀ ਜਿਹੜੇ ਸਿੱਖ ਵਿਰੋਧੀ ਨੇ ਸਾਰੇ, ਤੇ ਲੋਕਾਂ ਨੂੰ ਫਿਰ ਤੁਸੀਂ ਗੁੰਮਰਾਹ ਕਰਦੇ ਪਏ ਹੋ। ਕੀਤਾ ਤੁਸੀਂ ਪੰਥ ਲਈ ਕੁਝ ਵੀ ਨਹੀਂ। ਇਸ ਕਰਕੇ ਉਹ ਕੁਝ ਵੀ ਕਰ ਸਕਦੇ ਆ, ਪਰ ਜਿਹੜੀ ਸੰਗਤ ਹੈ ਇਹ ਮੂੰਹ ਨਹੀਂ ਲਾਉਂਦੀ।